ਖੈਰ ਮਿੰਟੂ ਜੀ, ਆਪਾਂ ਅਕਸਰ ਗੱਲ ਕਰਦੇ ਹਾਂ ਲੈਂਡ ਪੂਲਿੰਗ ਦੀ, ਥੋੜ੍ਹੀ ਜਿਹੀ ਗੱਲ ਆਪਾਂ ਲੈਂਡ ਪੂਲਿੰਗ ਦੀ ਹੋਰ ਕਰ ਲਈਏ। ਉਹਦੇ 'ਚ ਲਗਾਤਾਰ ਜਿਹੜੇ ਵਿਰੋਧੀ ਧਿਰ ਨੇ ਉਹ ਤੇ ਆਪਦਾ ਜ਼ੋਰ ਲਾਈ ਜਾਂਦੇ ਆ। ਵੜਿੰਗ ਸਾਹਿਬ ਵੀ ਕਹਿੰਦੇ ਵੀ ਜਾਣ ਦੇ ਦਿਆਂਗੇ ਪਰ ਇੱਕ ਇੰਚ ਵੀ ਜਗ੍ਹਾ ਨਹੀਂ ਜਾਣ ਦੇਣੀ, ਅਤੇ ਇੱਧਰੋਂ ਸਰਕਾਰ ਵੀ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਹੁੰਦੇ ਕਿ ਮੋਡੀਫਾਈ ਕਰ ਰਹੀ ਹੈ, ਕਦੇ ਥੋੜ੍ਹਾ ਜਿਹਾ ਉਹਨੂੰ ਬਦਲਤਾ, ਕਦੇ ਉਹ ਕੋਈ ਗੱਲ ਬਦਲਤੀ, ਇੱਦਾਂ ਨਹੀਂ ਇੱਦਾਂ ਨਹੀਂ, ਪਰ ਇਹਦਾ ਕੋਈ ਹੱਲ ਵੀ ਨਿਕਲੂ ਕਿ ਇਸੇ ਤਰ੍ਹਾਂ ਹੀ ਗੋਲ ਮੋਲ ਹੀ ਚੱਲਣਾ ਮਸਲਾ?
ਤੇ ਉਹ ਸਰਕਾਰ ਰਾਹ ਤੇ ਲੱਭਣਾ ਚਾਹੁੰਦੀ ਹੈ, ਰਾਹ ਮਿਲ ਨਹੀਂ ਰਿਹਾ।
ਜੀ।
ਜਦੋਂ ਬੰਦਾ ਕਸੂਤਾ ਕਰ ਜਾਂਦਾ ਨਾ, ਤਾਂ ਬੰਦਾ ਇਹ ਕਹਿੰਦਾ ਕਿ ਜ਼ਿੰਦਗੀ ਯਾਰ ਰਾਹ ਹੀ ਨਹੀਂ ਦੇ ਰਹੀ, ਇਸ ਵੇਲੇ ਰਾਹ ਨਹੀਂ ਮਿਲ ਰਿਹਾ।
ਹੂੰ ਜੀ।
ਬਹੁਤ ਸਰਕਾਰ ਦੇ ਸਮਰਥਨ ਦੇ ਵਿੱਚ ਵੀ ਪੋਸਟਾਂ ਵਗੈਰਾ ਆਏ ਨੇ, ਇਸ਼ਤਿਹਾਰ ਦਿੱਤੇ ਨੇ ਸਰਕਾਰ ਨੇ, ਬਥੇਰਾ ਕੁਛ ਕੀਤਾ, ਪਰ ਬਾਵਜੂਦ ਇਸ ਦੇ ਮੈਂ ਜਿਹੜੀ ਗੱਲ ਤੁਹਾਨੂੰ ਕਹੀ ਸੀ ਕਿ ਜੇ ਇਹ ਗੱਲ ਥੱਲੇ ਜੱਚ ਗਈ ਲੋਕਾਂ ਨੂੰ, ਤੁਸੀਂ ਕੁਝ ਵੀ ਗਿਣਾ ਲਓ, ਭਾਵੇਂ ਇਹ ਨੀਤੀ ਜਿਹੜੀ ਆ ਅੱਗੇ ਜਾ ਕੇ ਫਾਇਦੇਮੰਦ ਵੀ ਹੋ ਜਾਵੇ, ਪਰ ਉਸ ਨੀਤੀ ਨੂੰ ਅੱਗੇ ਤੋਰਨਾ ਤੁਹਾਡੇ ਵਾਸਤੇ ਸੌਖਾ ਨਹੀਂ ਹੋਏਗਾ।
ਹੂੰ ਲੋਕਾਂ ਦੇ ਮਨਾਂ 'ਚ ਛਪ ਗਿਆ ਜਿਹੜਾ, ਉਹਨੂੰ ਢਾਉਣਾ ਬੜਾ ਔਖਾ ਹੋ।
ਆ ਤੁਹਾਡੇ ਸਾਹਮਣੇ ਹੁਣ ਜਿਹੜੀ ਗੱਲ ਮੈਂ ਕੁਝ ਦਿਨ ਪਹਿਲਾਂ ਕਹੀ ਸੀ, ਹੁਣ ਤੁਸੀਂ ਦੇਖੋ ਕਿ ਪਾਲਿਸੀ ਕਿੱਥੇ ਫਸ ਗਈ ਆ।
ਹੂੰ ਜੀ।
ਗੱਲ ਇਹ ਹੈ ਕਿ ਸਰਕਾਰ ਨੇ ਇਹ ਕਹਿਣਾ ਸਟਾਰਟ ਕਰ ਦਿੱਤਾ ਕਿ ਅਸੀਂ ਵੀ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰਾਂਗੇ। ਪਹਿਲੀ ਗੱਲ ਤੇ ਇਹ ਆ ਕਿ ਜਿਹੜੀ ਚੌਵੀ ਹਜ਼ਾਰ ਕਿੱਲਿਆਂ ਤੋਂ ਗੱਲ ਚੱਲੀ ਸੀ, ਉਹ ਪਹੁੰਚ ਗਈ ਪੈਂਹਠ ਹਜ਼ਾਰ ਕਿੱਲਿਆਂ ਤੇ।
ਹੂੰ ਜੀ।
ਇਹਦਾ ਮਤਲਬ ਇਹ ਹੈ ਕਿ ਇਸ ਪਾਲਿਸੀ ਨੂੰ ਜੇ ਸਾਲ ਡੇਢ ਸਾਲ ਇਹ ਇਸੇ ਤਰ੍ਹਾਂ ਕੈਰੀ ਔਨ ਕਰਦੇ ਆ ਤੇ ਤਾਂ ਲੱਖ ਕਿੱਲੇ ਤੱਕ ਜਾਏਗੀ, ਲੱਖ ਕਿੱਲੇ ਤੱਕ।
ਜੀ। ਹੂੰ
ਹੁਣ ਜੇ ਫਾਇਦੇ ਵੀ ਆਪਾਂ ਦੇਖ ਲਈਏ ਤੇ ਸਰ ਲੱਖ ਕਿੱਲਾ ਤੁਹਾਡੀ ਜ਼ਮੀਨ ਵੀ ਤੇ ਉਪਜਾਊ ਜਾ ਰਹੀ ਹੈ ਨਾ ਸਰ।
ਜਾ ਰਹੀ ਹੈ ਬਿਲਕੁਲ, ਉਹਦੀ ਪ੍ਰੋਡਕਸ਼ਨ ਖਤਮ ਹੋ ਰਹੀ ਹੈ, ਉਹਦਾ ਉਤਪਾਦ, ਕੱਲ੍ਹ ਨੂੰ ਉਹਦੇ 'ਤੇ ਰੁਜ਼ਗਾਰ, ਬਹੁਤ ਸਾਰੀਆਂ ਚੀਜ਼ਾਂ।
ਦੂਜੀ ਚੀਜ਼ ਇਹ ਇਹ ਗੱਲ ਕਹਿ ਰਹੇ ਨੇ ਕਿ ਵੇਖੋ ਜੀ, ਅਸੀਂ ਜ਼ੋਰ ਜਬਰੀਆ ਤਰੀਕਾ ਜਿਹੜਾ ਉਹ ਨਹੀਂ ਵਰਤ ਰਹੇ, ਪਰ ਅਸਿੱਧੇ ਢੰਗ ਦੇ ਨਾਲ ਕੱਲ੍ਹ ਇੱਕ ਪੱਤਰ ਜਿਹੜਾ ਜਗਰਾਉਂ ਤਹਿਸੀਲਦਾਰ ਵੱਲੋਂ ਸ਼ਾਇਦ ਜਾਰੀ ਹੋਇਆ ਕਿ ਜੋ ਇਹ ਜ਼ਮੀਨ ਆ ਲੈਂਡ ਪੂਲਿੰਗ ਵੀ ਮੁੜ ਕੇ ਜਿਹੜਾ ਵੀ ਕੋਈ ਕਿਸਾਨ ਆ ਉਹਦੀ ਸੀ ਐਲ ਯੂ ਜਿਹੜੀ ਆ ਨਹੀਂ ਹੋਏਗੀ।
ਹੂੰ ਹੂੰ ਜੀ।
ਮਤਲਬ ਕਿ ਜਾਂ ਤਾਂ ਤੁਸੀਂ ਉਹਦਾ ਹਿੱਸਾ ਬਣ ਜਾਓ ਉਸ ਏਰੀਏ 'ਚ, ਜਾਂ ਕੱਲ੍ਹ ਨੂੰ ਤੁਸੀਂ ਉੱਥੇ ਸਕੂਲ ਖੋਲ੍ਹਣਾ ਚਾਹੁੰਦੇ ਹੋ,
ਹੂੰ ਜੀ।
ਜਾਂ ਮਤਲਬ ਕੋਈ ਤੁਸੀਂ ਉੱਥੇ ਹਸਪਤਾਲ ਖੋਲ੍ਹਣਾ ਚਾਹੁੰਦੇ ਹੋ, ਜਾਂ ਕੋਈ
ਕਮਰਸ਼ੀਅਲ ਕੰਮ ਕੋਈ ਵੀ ਕਰਨਾ ਚਾਹੁੰਦੇ ਹੋ ਤੁਸੀਂ, ਉਹ ਕਰ ਨਹੀਂ ਸਕਦੇ।
ਇਹ ਕੀ ਹੋ ਗਿਆ ਬਾਹਰ ਰੋੜਨ ਵਾਲੀ।
ਇਹ ਤਾਂ ਇੱਕ ਤਰ੍ਹਾਂ ਨਾਲ ਇਹ ਤਾਂ ਕਹਿ ਲਓ ਕਿ ਡਾਕਾ ਮਾਰਨ ਵਾਲਾ ਕੰਮ ਹੀ ਹੋਇਆ ਵੀ ਜਾਂ ਤਾਂ ਸਾਨੂੰ ਦਿਓ ਤੇ ਨਹੀਂ ਫਿਰ।
ਫਿਰ ਫਿਰ ਅੱਜ ਇੱਕ ਪੱਤਰ ਹੋਰ ਵਾਇਰਲ ਹੋਇਆ ਜਿਹਦੇ 'ਚ ਇਹ ਦਾਅਵਾ ਕੀਤਾ ਗਿਆ ਕਿ ਇਹਨਾਂ ਦੀ ਪਾਲਿਸੀ ਦੇ ਵਿੱਚ ਇਹ ਚੀਜ਼ ਦਰਜ ਹੈ ਨੁਕਤੇ ਦੇ ਰੂਪ ਦੇ ਵਿੱਚ ਕਿ ਬਚਿਆ ਹਿੱਸਾ ਜਿਹੜਾ ਉਸ ਨੂੰ ਐਲ ਏ ਆਰ ਆਰ ਦੋ ਹਜ਼ਾਰ ਤੇਰਾਂ ਵਾਲੇ ਐਕਟ ਦੇ ਵਿੱਚ ਲਿਜਾ ਕੇ ਐਕਵਾਇਰ ਕੀਤਾ ਜਾ ਸਕਦਾ ਹੈ।
ਜੀ। ਹੂੰ ਮਤਲਬ ਕਰਨਾ ਹੀ ਕਰਨਾ ਹੈ, ਜ਼ੋਰ ਪੂਰਾ ਲਾ ਰਹੇ ਆ ਕਿਵੇਂ ਨਾ ਕਿਵੇਂ ਕਰਕੇ ਹੋ ਸਕੇ।
ਮਤਲਬ ਕਿ ਇਹ ਤਾਂ ਹੁਣ ਇਹਨਾਂ ਚੀਜ਼ਾਂ ਦੇ ਜਵਾਬ ਅਈਓ ਦੇ ਸਕਦੇ ਆ, ਪਰ ਯਾਨੀ ਰਸਤਾ ਲੱਭ ਨਹੀਂ ਰਿਹਾ ਕਿ ਅਸੀਂ ਕਿਸ ਤਰ੍ਹਾਂ ਅੱਗੇ ਵਧੀਏ, ਕਿਉਂਕਿ ਸਾਰੇ ਰਸਤੇ ਲਗਭਗ ਲਗਭਗ ਜਿਹੜੇ ਆ ਨਾ, ਉਹ ਵਿਰੋਧੀ ਧਿਰ ਹੋਵੇ ਚਾਹੇ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਜੇ ਆਪਾਂ ਅੱਜ ਦੀ ਤਾਰੀਖ ਦੇ ਵਿੱਚ ਵੇਖੀਏ ਤਾਂ ਵੱਡੇ ਵੱਡੇ ਐਕਟਿਵਿਸਟ, ਵੱਡੇ ਵੱਡੇ ਜਿਹੜੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਆ, ਉਹ ਜ਼ਿਆਦਾਤਰ ਸਰਕਾਰ ਦੀ ਇਸ ਨੀਤੀ ਦੇ ਵਿਰੋਧ ਚ ਖਲੋ ਗਏ।
ਹੂੰ ਹੂੰ
ਮੈਂ ਜਿਵੇਂ ਤੁਹਾਨੂੰ ਕਿਹਾ ਸੀਗਾ ਕਿ ਜੋ ਜ਼ਮੀਨ ਦੇ ਨਾਲ ਜੁੜੇ ਨੇ, ਖਾਸ ਤੌਰ ਤੇ ਭਾਵੇਂ ਜੱਟ ਕਹਿ ਲਓ, ਨੌਨ ਜੱਟ ਕਹਿ ਲਓ, ਉਹ ਉਹ ਤਾਂ ਹੈ ਹੀ ਹੈ।
ਜੀ। ਹੂੰ
ਤਾਂ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਜ਼ਮੀਨ ਨਾਲ ਨਹੀਂ ਵੀ ਜੁੜੇ ਹੁੰਦੇ, ਜੋ ਹਮਦਰਦੀ ਰੱਖਦੇ ਆ ਕਿਸਾਨੀ ਦੇ ਨਾਲ, ਉਹ ਵੀ ਆ ਜਾਂਦੇ, ਤੇ ਬਾਕੀ ਸਿਆਸੀ ਵਿਰੋਧ ਵਾਲਿਆਂ ਨੇ ਤੇ ਸਰ ਆਉਣਾ ਹੀ ਆਉਣਾ ਹੈ।
ਹੂੰ ਆਉਣਾ ਹੀ ਆਉਣਾ ਜੀ।
ਤੇ ਇਹਦਾ ਮਤਲਬ ਇਹ ਹੈ ਕਿ ਸਰਕਾਰ ਹੁਣ ਤੱਕ ਇਹ ਜਚਾਉਣ ਦੇ ਵਿੱਚ ਅਸਫਲ ਰਹੀ ਹੈ ਕਿ ਇਹ ਨੀਤੀ ਜਿਹੜੀ ਹੈ ਜੀ ਬਹੁਤ ਲਾਹੇਵੰਦ ਹੈ।
ਹੂੰ ਹੂੰ
ਠੀਕ ਹੈ ਜੀ, ਕੁਝ ਲੋਕ ਸਹਿਮਤ ਹੋ ਸਕਦੇ। ਤੁਸੀਂ ਦੇਖੋ ਨਾ, ਪੋਸਟਰ ਵਾਲਾ ਬਾਪੂ ਜਿਹੜਾ ਸੀ ਉਹ ਮੁੱਕਰ ਗਿਆ ਸਰਪੰਚ, ਉਹ ਤਾਂ ਕਹਿੰਦਾ ਵੀ ਅੰਦੋਲਨ ਹੋਏਗਾ ਜੇ ਧੱਕਾ ਕੀਤਾ।
ਹਾਂਜੀ, ਬਿਲਕੁਲ ਬਿਲਕੁਲ। ਹੂੰ ਦੂਜੇ ਪਾਸੇ ਹੋ ਗਿਆ ਤੇ ਬਿਲਕੁਲ ਹੀ।
ਤੇ ਦੂਜੇ ਪਾਸੇ ਉਹ ਇੱਕ ਮੁੰਡਾ ਹੋਰ ਸੀ, ਉਹ ਕਹਿੰਦੇ ਜੀ ਲੱਖ ਰੁਪਈਆ, ਉਹ ਵੀ ਕਹਿੰਦਾ ਜਾਣੇ ਅਣਜਾਣੇ ਚ ਹੀ ਬੋਲ ਹੋ ਗਿਆ। ਮਤਲਬ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਵੇਲੇ
ਹੂੰ ਉਹੀ ਹੈ ਨਾ, ਇੱਕ ਇੱਕ ਦੋ ਚੀਜ਼ਾਂ ਵੈਸੇ ਕਹਿਣੀਆਂ ਨਹੀਂ ਚਾਹੀਦੀਆਂ ਹੁੰਦੀਆਂ, ਜਿਵੇਂ ਕਿਸਾਨ ਅੰਦੋਲਨ ਹੋਇਆ ਤੇ ਕੁਝ ਲੋਕਾਂ ਨੂੰ ਜਿਵੇਂ ਪੱਤਰਕਾਰਾਂ ਨੇ ਪੁੱਛ ਲਿਆ ਕਿ ਕਿਸ- ਜਿਹੜਾ ਇਹ ਤੁਸੀਂ ਗੱਲ ਕਰ ਰਹੇ ਹੋ, ਜਿਹਦਾ ਤੁਸੀਂ ਮਸਲਾ ਪਾ ਰਹੇ ਹੋ, ਸਾਰਾ ਰੌਲਾ ਪਾ ਰਹੇ ਹੋ, ਐਮ ਐਸ ਪੀ ਉਹ ਕੀ ਹੁੰਦੀ ਹੈ ਜਾਂ ਕਾਨੂੰਨ ਜਿਹੜੇ ਹੈ ਉਹ ਕੀ ਹੈ, ਤੇ ਬਹੁਤਿਆਂ ਨੂੰ ਨਹੀਂ ਪਤਾ ਸੀ। ਉਹ ਇੱਥੇ ਵੀ ਉਵੇਂ ਹੀ ਹੁੰਦਾ ਕਿ ਤੁਰ ਪੈਂਦੇ ਆ ਬਸ।
ਆ ਬਸ ਆ। ਹੁਣ ਵੀ ਜੇ ਤੁਸੀਂ ਦੇਖੋਗੇ ਤੇ ਇੱਕ ਵਾਰੀ ਅਸੀਂ ਕਿਤੇ ਗਏ ਸੀ, ਇੱਥੇ ਥੋੜ੍ਹੀ ਦੂਰ ਇੱਕ ਫਾਟਕ ਤੇ ਬੰਦ ਹੋਇਆ ਸੀਗਾ, ਤੇ ਮੈਂ ਚਲੋ ਕਿਸੇ ਮਿਲਣਾ ਹੀ, ਅਸੀਂ ਉੱਥੇ ਬੈਠੇ ਗੱਲਾਂ ਪਏ ਕਰੀਏ, ਤੇ ਉੱਥੇ ਮਤਲਬ ਕਿ ਸਾਡੇ ਕੋਲ ਕੋਈ ਆ ਗਿਆ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਕਿਵੇਂ ਆ? ਤੇ ਮੇਰਾ ਪੁਰਾਣਾ ਜਾਣਕਾਰ ਸੀ, ਉਹ ਦੂਰ ਤੋਂ ਆਇਆ ਸੀ।
ਜੀ।
ਤੇ ਮੈਂ ਕਿਹਾ ਵੀ, ਤੇ ਮੈਂ ਉਹਦਾ ਮੈਂ ਕੋਈ ਮਤਲਬ ਕਿ ਮੈਨੂੰ ਪਤਾ ਨਹੀਂ ਸੀ ਵੀ ਅੱਜ ਕਾਹਦਾ ਉਹ ਰੇਲ ਰੋਕੋ ਹੈ।
ਹੂੰ
ਤੇ ਮੈਂ ਕਿਹਾ ਵੀ ਕਿੰਨਾ ਦਾ? ਫਲਾਣਿਆਂ ਦਾ। ਮੈਂ ਕਿਹੜੇ ਮੁੱਦੇ ਤੇ? ਕਹਿੰਦਾ ਵੀ ਮੁੱਦੇ ਮੱਦੇ ਦਾ ਨਹੀਂ ਮੈਨੂੰ ਪਤਾ, ਸਾਡੇ ਪਿੰਡ ਅਨਾਉਂਸਮੈਂਟ ਹੋਈ ਸੀ ਬਸ, ਠੀਕ ਹੈ, ਬਸ ਗੱਲ ਹੀ ਮੁਕਾਤੀ ਉਹਨੇ ਕਿ ਯਾਰ ਬਸ ਹਾਂ ਬਸ ਤੇ ਬਸ ਆਹੀ ਚੀਜ਼ ਹੈ।
ਹੂੰ ਹੂੰ ਜੀ, ਬਸ ਇਹੀ ਹੈ। ਹਾਂ, ਲੈਂਡ ਪੂਲਿੰਗ ਦਾ ਵੀ ਬਹੁਤਿਆਂ ਨੂੰ ਨਹੀਂ ਪਤਾ ਲੱਗਦਾ ਵੀ ਮਸਲਾ ਕੀ ਹੈ, ਰੌਲਾ ਪੈ ਰਿਹਾ। ਖੈਰ ਚਲੋ ਜੀ, ਕੁਛ ਮਸਲੇ ਹੁੰਦੇ ਆ, ਹੌਲੀ ਹੌਲੀ ਸਮਝ ਆਉਂਦੀ ਹੈ ਕੁਛ, ਜਿਵੇਂ ਤੁਸੀਂ ਕਿਹਾ ਸੀਗਾ ਬਾਅਦ 'ਚ ਕਈ ਚੰਗੇ ਵੀ ਸਾਬਤ ਹੋ ਜਾਂਦੇ ਆ, ਮੌਕੇ 'ਤੇ ਆਪਾਂ ਨੂੰ ਲੱਗ ਰਿਹਾ ਹੁੰਦਾ।